Khemkaran ਵਿਖੇ ਕੁਝ ਅਣਪਛਾਤੇ ਵਿਅਕਤੀ ਨੇ ਘਰ ਦੇ ਵਿੱਚ ਦਾਖਲ ਹੋ ਕੇ ਇਕੱਲੇ ਵਿਅਕਤੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਪੈਸਾ ਜਾਂ ਫਿਰ ਕੋਈ ਚੀਜ਼ ਨਾ ਮਿਲਣ ਤੇ ਅਣਪਛਾਤੇ ਵਿਅਕਤੀ ਨੇ ਘਰ ਦੇ ਵਿੱਚ ਪਏ ਸਮਾਨ ਨੂੰ ਅੱਗ ਲਗਾ ਕੇ ਸਾੜ ਦਿੱਤਾ ਅਤੇ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ। ਇਸ ਘਰ ਦੇ ਮੁਖੀਆ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਇਕੱਲਾ ਸੀ ਤਾਂ ਇਸੇ ਦੌਰਾਨ ਉਸਦੇ ਘਰ ਦਾ ਦਰਵਾਜ਼ਾ ਖਟਕਣ ਲੱਗਿਆ। ਜਦੋਂ ਉਸਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਚਾਰ ਤੋਂ ਪੰਜ ਅਣਪਛਾਤੇ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ, ਉਸ ਤੋਂ ਪੈਸਿਆਂ ਦੀ ਮੰਗ ਕਰਨ ਲੱਗ ਜਾਂਦੇ ਨੇ। ਜਦ ਉਸਨੇ ਕਿਹਾ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਆ ਤਾਂ ਇਸੇ ਦੌਰਾਨ ਉਹਨਾਂ ਦੇ ਵੱਲੋਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸਦੇ ਘਰ ਨੂੰ ਅੱਗ ਲਗਾ ਦਿੱਤੀ ਗਈ ਹੈ, ਜਿਸ ਦੇ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਮੌਕੇ ਤੋਂ ਅੱਗ ਲਗਾ ਕੇ ਇਹ ਚਾਰੇ ਪੰਜੇ ਵਿਅਕਤੀ ਫਰਾਰ ਹੋਏ ਨੇ। ਹੁਣ ਉਹਨਾਂ ਦੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਤੇ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਲਦ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਸਰ ਜੀ, ਮੈਂ ਇਕੱਲਾ ਹਾਂ ਘਰੇ। ਮੈਂ ਬਾਥਰੂਮ ਕਰਕੇ ਲੈ ਨਿਕਲਿਆ ਅਤੇ ਚਾਰ ਜਣੇ ਆਏ, ਬੂਹਾ ਖੜਕਾਇਆ ਸੀ ਉਹਨਾਂ ਨੇ ਅਤੇ ਮੈਂ ਕਿਹਾ ਅੰਦਰ ਆ ਜਾਓ, ਮੈਂ ਕਿਹਾ ਕੋਈ ਜਾਣ ਪਛਾਣ ਦੇਖਣੀ। ਅਤੇ ਮਤਲਬ ਉਹਨਾਂ ਸਰ ਜਦੋਂ ਅੰਦਰ ਆਏ ਨਾ ਅਤੇ ਮੈਨੂੰ ਕਹਿੰਦੇ ਪੈਸੇ ਕੱਢ ਜਿੰਨੇ ਵੀ ਹੈਗੇ। ਮੈਂ ਕਿਹਾ ਮੈਂ ਤੁਹਾਨੂੰ ਜਾਣਦਾ ਨਹੀਂ, ਪਛਾਣਦਾ ਨਹੀਂ, ਮੈਂ ਪੈਸੇ ਕਿਹੜੀ ਗੱਲੋਂ ਦੇਵਾਂ? ਸਰ ਇਸੇ ਗੱਲੋਂ ਇੱਕ ਬੰਦੇ ਨੇ ਸਰ ਮੇਰੇ ਇੱਥੇ ਮੱਥੇ 'ਤੇ ਪਿਸਤੌਲ ਰੱਖ ਕੇ ਅਤੇ ਮੈਨੂੰ ਕਹਿੰਦਾ ਪੈਸੇ ਕੱਢ ਕੇ ਦੂਜੀ ਤਰ੍ਹਾਂ ਕੱਢਣੇ।
ਤੇ ਤੁਸੀਂ ਕੋਈ ਪਹਿਚਾਣਦੇ ਕਿ ਨਹੀਂ?
ਸਰ ਉਹ ਇੱਦਾਂ ਮਤਲਬ ਸਾਹਮਣੇ ਹੋਣ ਤਾਂ ਮੈਂ ਪਛਾਣ ਸਕਦਾ।
ਤੇ ਮੂੰਹ ਬੰਨੇ ਸੀ ਉਹਨਾਂ?
ਨਹੀਂ ਸਰ, ਚਾਰ ਚਾਰ ਜਣੇ ਸੀ, ਨੰਗੇ ਮੂੰਹ ਸੀ।
ਅੱਛਾ।
ਹਾਂਜੀ, ਦੋ ਜਣਿਆਂ ਕੋਲ ਪਿਸਤੌਲ ਸੀ ਅਤੇ
ਤੇ ਤੁਸੀਂ Khemkaran ਦੇ ਨਹੀਂ, ਮਤਲਬ ਪਾਸੇ ਦੇ ਕਿਤੋਂ ਆਏ?
ਸਰ ਇਹਨਾਂ ਦਾ ਨਹੀਂ ਹੁਣ ਪਤਾ ਕਿੱਥੋਂ ਦੇ।
ਹਾਂ, ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਭਾਅ ਜੀ ਆਹ ਸਾਰੇ ਬੈੱਡ, ਮੇਰੇ ਕੱਪੜੇ ਜਿਹੜੇ ਸੀ ਸਰਦੀਆਂ ਵਾਲੇ ਸੀ, ਮੈਂ ਸਾਂਭ ਸੁੰਭ ਕੇ ਰੱਖੇ ਸੀ, ਮੰਗ ਮੁੰਗ ਕੇ ਲਿਆਂਦੇ ਸੀ।
ਹਾਂਜੀ।
ਉਹ ਸਰ ਸਾਰੇ ਪਾੜ।
ਤੇ ਤੁਹਾਡੇ ਅ, ਮੰਮੀ ਪਹਿਲਾਂ ਹੀ ਕਹਿੰਦੇ ਐਕਸਪਾਇਰ ਹੋਏ ਆ। ਇੱਧਰ ਗੱਲ ਕਰੋ ਸਾਹਮਣੇ।
ਹਾਂਜੀ ਸਰ।
ਤੇ ਸਰ, ਮਤਲਬ ਜੇ ਕੀ ਕਾਰਵਾਈ ਹੋਈ ਜਿਹੜੀ ਇਹਨਾਂ ਦੇ ਘਰ ਦੀ, ਤੇ ਕੀ ਤੁਸੀਂ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕਾਰਵਾਈ ਇਹਦੀ ਮੌਕੇ 'ਤੇ ਦਰਖਾਸਤ ਦੇ ਕੇ ਆਏ ਆ ਤੇ ਮੌਕੇ ਤੇ ਅਸੀਂ ਆਏ ਆ ਤੇ ਇਹਨਾਂ ਦੇ ਸਾਰਾ ਸਮਾਨ ਵੀ ਸੜਿਆ ਪਿਆ।
ਤੇ ਸਰ, ਕੀ ਜਿਹੜੀ ਇਹ ਅ, ਕਾਰਵਾਈ ਅੱਗੇ ਜਿਹੜੀ ਪੁਲਿਸ ਦੀ ਕ- ਕਾਰਵਾਈ ਬਣਦੀ, ਕੀ ਕਰ ਰਹੇ?
ਜੋ ਦੇਖਿਆ ਵੇਖਿਆ, ਜੋ ਕਾਰਵਾਈ ਬਣਦੀ ਹੋਊਗੀ ਮੈਂ ਹੀ ਕਰਾਂਗੇ ਜੀ।
Khemkaran ਵਿਖੇ ਕੁਝ ਅਣਪਛਾਤੇ ਵਿਅਕਤੀ ਨੇ ਘਰ ਦੇ ਵਿੱਚ ਦਾਖਲ ਹੋ ਕੇ ਇਕੱਲੇ ਵਿਅਕਤੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਪੈਸਾ ਜਾਂ ਫਿਰ ਕੋਈ ਚੀਜ਼ ਨਾ ਮਿਲਣ ਤੇ ਅਣਪਛਾਤੇ ਵਿਅਕਤੀ ਨੇ ਘਰ ਦੇ ਵਿੱਚ ਪਏ ਸਮਾਨ ਨੂੰ ਅੱਗ ਲਗਾ ਕੇ ਸਾੜ ਦਿੱਤਾ ਅਤੇ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ। ਇਸ ਘਰ ਦੇ ਮੁਖੀਆ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਇਕੱਲਾ ਸੀ ਤਾਂ ਇਸੇ ਦੌਰਾਨ ਉਸਦੇ ਘਰ ਦਾ ਦਰਵਾਜ਼ਾ ਖਟਕਣ ਲੱਗਿਆ। ਜਦੋਂ ਉਸਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਚਾਰ ਤੋਂ ਪੰਜ ਅਣਪਛਾਤੇ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ, ਉਸ ਤੋਂ ਪੈਸਿਆਂ ਦੀ ਮੰਗ ਕਰਨ ਲੱਗ ਜਾਂਦੇ ਨੇ। ਜਦ ਉਸਨੇ ਕਿਹਾ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਆ ਤਾਂ ਇਸੇ ਦੌਰਾਨ ਉਹਨਾਂ ਦੇ ਵੱਲੋਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸਦੇ ਘਰ ਨੂੰ ਅੱਗ ਲਗਾ ਦਿੱਤੀ ਗਈ ਹੈ, ਜਿਸ ਦੇ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਮੌਕੇ ਤੋਂ ਅੱਗ ਲਗਾ ਕੇ ਇਹ ਚਾਰੇ ਪੰਜੇ ਵਿਅਕਤੀ ਫਰਾਰ ਹੋਏ ਨੇ। ਹੁਣ ਉਹਨਾਂ ਦੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਤੇ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਲਦ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਸਰ ਜੀ, ਮੈਂ ਇਕੱਲਾ ਹਾਂ ਘਰੇ। ਮੈਂ ਬਾਥਰੂਮ ਕਰਕੇ ਲੈ ਨਿਕਲਿਆ ਅਤੇ ਚਾਰ ਜਣੇ ਆਏ, ਬੂਹਾ ਖੜਕਾਇਆ ਸੀ ਉਹਨਾਂ ਨੇ ਅਤੇ ਮੈਂ ਕਿਹਾ ਅੰਦਰ ਆ ਜਾਓ, ਮੈਂ ਕਿਹਾ ਕੋਈ ਜਾਣ ਪਛਾਣ ਦੇ ਖਣੀ। ਅਤੇ ਮਤਲਬ ਉਹਨਾਂ ਸਰ ਜਦੋਂ ਅੰਦਰ ਆਏ ਨਾ ਅਤੇ ਮੈਨੂੰ ਕਹਿੰਦੇ ਪੈਸੇ ਕੱਢ ਜਿੰਨੇ ਵੀ ਹੈਗੇ। ਮੈਂ ਕਿਹਾ ਮੈਂ ਤੁਹਾਨੂੰ ਜਾਣਦਾ ਨਹੀਂ, ਪਛਾਣਦਾ ਨਹੀਂ, ਮੈਂ ਪੈਸੇ ਕਿਹੜੀ ਗੱਲੋਂ ਦੇਵਾਂ? ਸਰ ਇਸੇ ਗੱਲੋਂ ਇੱਕ ਬੰਦੇ ਨੇ ਸਰ ਮੇਰੇ ਇੱਥੇ ਮੱਥੇ 'ਤੇ ਪਿਸਤੌਲ ਰੱਖ ਕੇ ਅਤੇ ਮੈਨੂੰ ਕਹਿੰਦਾ ਪੈਸੇ ਕੱਢ ਕੇ ਦੂਜੀ ਤਰ੍ਹਾਂ ਕੱਢਣੇ।
ਤੇ ਤੁਸੀਂ ਕੋਈ ਪਹਿਚਾਣਦੇ ਕਿ ਨਹੀਂ?
ਸਰ ਉਹ ਇੱਦਾਂ ਮਤਲਬ ਸਾਹਮਣੇ ਹੋਣ ਤਾਂ ਮੈਂ ਪਛਾਣ ਸਕਦਾ।
ਤੇ ਮੂੰਹ ਬੰਨੇ ਸੀ ਉਹਨਾਂ?
ਨਹੀਂ ਸਰ, ਚਾਰ ਚਾਰ ਜਣੇ ਸੀ, ਨੰਗੇ ਮੂੰਹ ਸੀ।
ਅੱਛਾ।
ਹਾਂਜੀ, ਦੋ ਜਣਿਆਂ ਕੋਲ ਪਿਸਤੌਲ ਸੀ ਅਤੇ
ਤੇ ਤੁਸੀਂ khemkaran ਦੇ ਨਹੀਂ, ਮਤਲਬ ਪਾਸੇ ਦੇ ਕਿਤੋਂ ਆਏ?
ਸਰ ਇਹਨਾਂ ਦਾ ਨਹੀਂ ਹੁਣ ਪਤਾ ਕਿੱਥੋਂ ਦੇ।
ਹਾਂ, ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਭਾਅ ਜੀ ਆਹ ਸਾਰੇ ਬੈੱਡ, ਮੇਰੇ ਕੱਪੜੇ ਜਿਹੜੇ ਸੀ ਸਰਦੀਆਂ ਵਾਲੇ ਸੀ, ਮੈਂ ਸਾਂਭ ਸੁੰਭ ਕੇ ਰੱਖੇ ਸੀ, ਮੰਗ ਮੁੰਗ ਕੇ ਲਿਆਂਦੇ ਸੀ।
ਹਾਂਜੀ।
ਉਹ ਸਰ ਸਾਰੇ ਪਾੜ।
ਤੇ ਤੁਹਾਡੇ ਅ, ਮੰਮੀ ਪਹਿਲਾਂ ਹੀ ਕਹਿੰਦੇ ਐਕਸਪਾਇਰ ਹੋਏ ਆ, ਇੱਧਰ ਗੱਲ ਕਰੋ ਸਾਹਮਣੇ।
ਹਾਂਜੀ ਸਰ।
ਤੇ ਸਰ, ਮਤਲਬ ਜੇ ਕੀ ਕਾਰਵਾਈ ਹੋਈ ਜਿਹੜੀ ਇਹਨਾਂ ਦੇ ਘਰ ਦੀ ਤੇ ਕੀ ਤੁਸੀਂ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕਾਰਵਾਈ ਇਹਦੀ ਮੌਕੇ ਤੇ ਦਰਖਾਸਤ ਦੇ ਕੇ ਆਏ ਆ ਤੇ ਮੌਕੇ ਤੇ ਅਸੀਂ ਆਏ ਆ ਤੇ ਇਹਨਾਂ ਦੇ ਸਾਰਾ ਸਮਾਨ ਵੀ ਸੜਿਆ ਪਿਆ।
ਤੇ ਸਰ, ਕੀ ਜਿਹੜੀ ਇਹ ਅ, ਕਾਰਵਾਈ ਅੱਗੇ ਜਿਹੜੀ ਪੁਲਿਸ ਦੀ ਕ- ਕਾਰਵਾਈ ਬਣਦੀ, ਕੀ ਕਰ ਰਹੇ?
ਜੋ ਦੇਖਿਆ ਵੇਖਿਆ, ਜੋ ਕਾਰਵਾਈ ਬਣਦੀ ਹੋਊਗੀ ਮੈਂ ਹੀ ਕਰਾਂਗੇ ਜੀ।